ਕਹਿੰਦੇ ਜਿਹੜਾ ਜੀਭ ਦਾ ਚਸਕਾ ਉਹਨੂੰ ਕੁੱਤੇ ਵਰਗਾ ਕਿਹਾ, ਲੱਭ ਕੁੱਤਾ। ਕਹਿੰਦੇ ਇਹ ਜਿਹੜਾ ਸਰੀਰ ਹੈ ਤੇਰਾ, ਇਹ ਕਹਿੰਦੇ ਚਸਕਿਆਂ ਦੇ ਵਿੱਚ, ਖਾਣ ਦੇ ਚਸਕਿਆਂ 'ਚ ਰੰਗਿਆ ਗਿਆ। ਜਦੋਂ ਕਹਿੰਦੇ ਖਾਣ ਦੇ ਚਸਕਿਆਂ 'ਚ ਰੰਗਿਆ ਗਿਆ ਇਹ ਸਰੀਰ, ਫਿਰ ਮੇਰਾ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉ ਧਨ ਸੇਝੈ ਜਾਏ। ਕਹਿੰਦੇ ਆ ਜਿਹੜਾ ਸਰੀਰ ਹੈ ਤੇਰਾ, ਚੋਲਾ ਹੈ ਜਿਹੜਾ, ਇਹ ਕਹਿੰਦੇ ਫਿਰ ਉਸ ਪਰਮਾਤਮਾ ਨੂੰ ਕੰਤ ਕਹਿੰਦੇ ਆ, ਖਸਮ ਨੂੰ। ਪਰਮਾਤਮਾ ਸਾਡਾ ਪਤੀ ਆ, ਅਸੀਂ ਸਾਰੀਆਂ ਜੀਵ ਰੂਪ ਇਸਤਰੀ ਆ। ਇਹ ਸ਼ਬਦ ਦੇ ਵਿੱਚ ਕਿੰਨਿਆਂ ਥਾਵਾਂ ਤੇ ਜੀਵ ਰੂਪ ਇਸਤਰੀ ਦਾ ਜ਼ਿਕਰ ਕੀਤਾ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ। ਤੇ ਜਿੱਥੇ ਕੰਤ ਦਾ ਭਾਵ ਹੁੰਦਾ, ਉੱਥੇ ਪਰਮਾਤਮਾ, ਖਸਮ, ਵਾਹਿਗੁਰੂ। ਕਹਿੰਦੇ ਮੇਰੇ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉ ਧਨ ਸੇਝੈ ਜਾਈ। ਕਹਿੰਦੇ ਇਹ ਸਰੀਰ ਉਸ ਪਰਮਾਤਮਾ ਨੂੰ ਫਿਰ ਚੰਗਾ ਨਹੀਂ ਲੱਗਣਾ।